ਤੁਸੀਂ ਗੁਰਫਤਿਹ ਦੀ ਸਾਂਝ ਪਾਉਂਦੇ ਹੋ, ਗੁਰਫਤਿਹ ਦੀ। ਦੋ ਵਾਰੀ ਸਾਹਮਣੇ ਵਾਲਾ ਗੁਰਫਤਿਹ ਬੁਲਾਉਂਦਾ ਹੈ, ਦੋ ਵਾਰੀ ਫਿਰ ਦੂਸਰਾ ਸਾਹਮਣੇ ਵਾਲਾ ਫਤਿਹ ਬੁਲਾਉਂਦਾ ਹੈ। ਪਤਾ ਅਰਥ ਕੀ ਬਣਦਾ? ਅੱਗੇ ਪਿੱਛੇ ਦੇਖਿਆ, ਕਿਸੇ ਨੇ ਨਹੀਂ ਦੇਖਿਆ ਤੇ ਚੋਰੀ ਚੋਰੀ ਸੁਨਿਆਰ ਦੀ ਦੁਕਾਨ ਤੇ ਚਲੀ ਗਈ। ਜਾ ਕਰਕੇ ਆਪਣੀ ਚੁੰਨੀ ਦੇ ਲੜ ਦੇ ਨਾਲੋਂ ਹੀਰਾ ਕੱਢਿਆ, ਖੋਲ੍ਹਿਆ ਤੇ ਸੁਨਿਆਰ ਦੇ ਹੱਥ ਦੇ ਉੱਤੇ ਧਰ ਦਿੱਤਾ, ਲੈ ਭਾਈ, ਆ ਇੰਨੀ ਸੋਹਣੀ, ਇੰਨੀ ਕੀਮਤੀ ਚੀਜ਼ ਮੈਨੂੰ ਲੱਭੀ ਆ, ਕੀ ਮੁੱਲ ਪਾਉਣਾ? ਸੋਚਣ ਲੱਗੀ ਸੀ ਮੈਂ ਬੜੀ ਅਮੀਰ ਹੋ ਜਾਵਾਂਗੀ। ਪਰ ਉਹ ਸੁਨਿਆਰ ਦੇ ਮਨ ਦੇ ਵਿੱਚ ਵੀ ਲਾਲਚ ਆ ਗਿਆ। ਉਹਨੇ ਉਹਦੇ ਹੱਥ ਤੋਂ ਹੀਰਾ ਚੱਕਿਆ, ਵੇਖਿਆ, ਪਰਖਿਆ, ਵਿੰਗਾ ਟੇਢਾ ਕੀਤਾ, ਦੇਖਿਆ ਬੜਾ ਸੋਹਣਾ ਹੈ। ਉਹ ਔਰਤ ਘਰ ਵਾਪਸ ਚਲੀ ਗਈ, ਨਿੰਮੋ ਚੋਣੀ ਹੁੰਦੀ ਵੀ ਮੈਂ ਅਮੀਰ ਹੋਣਾ ਸੀ, ਇੰਨੀ ਸੋਹਣੀ ਚੀਜ਼ ਸੀ। ਉਹ ਕਹਿੰਦਾ, ਇਹ ਹੀਰਾ ਨਹੀਂ, ਇਹ ਤੇ ਕੋਈ ਨਕਲੀ ਚੀਜ਼, ਪੱਥਰ ਨੂੰ ਤਰਾਸ਼ ਕੇ ਕਿਸੇ ਨੇ ਹੀਰਾ ਬਣਾ ਦਿੱਤਾ। ਸੁਨਿਆਰ ਦੇ ਮਨ 'ਚ ਲਾਲਚ ਆਇਆ, ਘਰ ਚਲੀ ਗਈ ਤੇ ਬਾਅਦ ਵਿੱਚ ਗਲੀ ਵਿੱਚੋਂ ਚੱਕ ਕੇ ਹੀਰਾ ਆਪਣੀ ਜੇਬ ਦੇ ਵਿੱਚ ਪਾ ਲਿਆ ਤੇ ਜੌਹਰੀ ਦੇ ਕੋਲ ਚਲਿਆ ਗਿਆ, ਜਿਹੜਾ ਰਤਨਾਂ ਦਾ ਵਪਾਰੀ ਸੀ। ਜਾ ਕਰਕੇ ਹੀਰਾ ਕੱਢਿਆ ਆਪਣੀ ਜੇਬ ਦੇ ਵਿੱਚੋਂ, ਜੌਹਰੀ ਨੂੰ ਵਿਖਾਇਆ, ਕਹਿੰਦਾ, ਵੇਖ। ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਲੋ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ।
ਪੱਲਾ ਤੂੰ ਸੁਹਾਗ ਦਾ, ਚਾਈਂ ਚਾਈਂ ਫੜ ਲੈ ਧੀਏ, ਪੱਲਾ ਤੂੰ ਸੁਹਾਗ ਦਾ। ਚਾਈਂ ਚਾਈਂ ਫੜ ਲੈ ਧੀਏ, ਪੱਲਾ ਤੂੰ ਸੁਹਾਗ ਦਾ। ਚਾਈਂ ਚਾਈਂ ਫੜ ਲੈ ਧੀਏ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਝਾਈ ਛੋਡਿਆ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਝਾਈ ਛੋਡਿਆ। ਹੱਬ ਕਿਜ ਤਿਆਗੀ, ਹੱਬ ਕਿਜ ਤਿਆਗੀ, ਹੱਬੇ ਸਾਕ ਕੁੜਾਵੇ। ਡਿਠੇ ਤਉ ਪੱਲੇ ਤੈਂਡੇ ਲਾਗੀ, ਤਉ ਪੱਲੇ ਤੈਂਡੇ ਲਾਗੀ ਧੀਏ, ਪੱਲਾ ਤੂੰ ਸੁਹਾਗ ਦਾ। ਚਾਈਂ ਚਾਈਂ ਫੜ ਲੈ ਧੀਏ, ਪੱਲਾ ਤੂੰ ਸੁਹਾਗ ਦਾ। ਚਾਈਂ ਚਾਈਂ ਫੜ ਲੈ ਧੀਏ, ਪੱਲਾ ਤੂੰ ਸੁਹਾਗ ਦਾ। ਚਾਈਂ ਚਾਈਂ ਫੜ ਲੈ ਧੀਏ, ਪੱਲਾ ਤੂੰ ਸੁਹਾਗ ਦਾ। ਸੋਹੀਲਾ ਪਰਵਿਰਤੀ ਕਰਮ ਦਿਰੜਾਇਆ, ਕਰਮ ਦਿਰੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦਿਰੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦਿਰੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦਿਰੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਬਿਖ ਪਾਪ ਗਵਾਇਆ।
ਲਾ ਫੋਨ। ਕਿੰਨੇ ਵਜੇ ਆਉਂਗੇ?
ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਹਰ ਪਹਿਲੜੀ ਲਾਭ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਹਰ ਦੂਜੜੀ ਲਾਵ।
ਹਰ
ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ, ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦੇ ਆਇਆ। ਵਿਹੜੇ ਵਿੱਚੋਂ ਪੱਟ ਬੂਟਾ ਹੋਰ ਕਿਤੇ ਲਾਇਆ ਏ। ਵਿਹੜੇ ਵਿੱਚੋਂ ਪੱਟ ਬੂਟਾ ਹੋਰ ਕਿਤੇ ਲਾਇਆ ਏ। ਧੀਆਂ ਵਾਲਾ ਧਨ ਧੁਰੋਂ ਬਾਬੁਲਾ ਪਰਾਇਆ ਏ। ਧੀਆਂ ਵਾਲਾ ਧਨ ਧੁਰੋਂ ਬਾਬੁਲਾ ਪਰਾਇਆ ਏ। ਸਿਰ ਮੱਥੇ ਅਸਾਂ ਮੰਨਿਆ, ਸਿਰ ਮੱਥੇ ਅਸਾਂ ਮੰਨਿਆ, ਓ ਡਾਢੇ ਦਾ ਭਾਣਾ ਵੇ। ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੇ ਉੱਡ ਜਾਣਾ ਵੇ। ਧੀਆਂ ਸਦਾ ਪਰਦੇਸਣਾ ਹੁੰਦਾ, ਇਹਨਾਂ ਦਾ ਦੂਰ ਟਿਕਾਣਾ ਵੇ। ਵਿਹੜੇ ਵਿੱਚੋਂ ਤੇਰੇ ਬਾਬਲਾ ਅਸਾਂ ਚੋਗ ਚੁਗੇ ਉੱਡ ਜਾਣਾ। ਸਖੀਆਂ ਸਹੇਲੀਆਂ ਵੀਰਾਂ ਦਾ ਪਿਆਰ ਮੈਂ, ਸਖੀਆਂ ਸਹੇਲੀਆਂ, ਸਖੀਆਂ ਸਹੇਲੀਆਂ ਵੀਰਾਂ ਦਾ ਪਿਆਰ ਮੈਂ, ਕਦੇ ਨਹੀਂ ਉਹ ਦਿਲ ਵਿੱਚੋਂ ਤੇਰਾ ਮੈਂ ਵਿਸਾਰਵਾਂ, ਕਦੇ ਨਹੀਂ ਉਹ ਦਿਲ ਵਿੱਚੋਂ ਤੇਰਾ ਮੈਂ ਵਿਸਾਰਵਾਂ। ਅੰਮੀ ਦੀਆਂ ਆਂਦਰਾਂ ਦਾ, ਅੰਮੀ ਦੀਆਂ ਆਂਦਰਾਂ ਦਾ ਇੱਕ ਮੈਂ ਹੀ ਦਰਦ ਪਛਾਣਾ ਵੇ। ਵਿਹੜੇ ਵਿੱਚੋਂ ਤੇਰੇ ਬਾਬਲਾ ਅਸਾਂ ਚੋਗ ਚੁਗੇ ਉੱਡ ਜਾਣਾ ਵੇ। ਧੀਆਂ ਸਦਾ ਪਰਦੇਸਣਾ ਹੁੰਦਾ, ਇਹਨਾਂ ਦਾ ਦੂਰ ਟਿਕਾਣਾ ਵੇ। ਵਿਹੜੇ ਵਿੱਚੋਂ ਤੇਰੇ ਬਾਬਲਾ ਅਸਾਂ ਚੋਗ ਚੁਗੇ ਉੱਡ ਜਾਣਾ। ਜਾਣਾ ਜਾਣਾ ਅਸਾਂ ਤੁਰ ਪਰਦੇਸੀ ਜਾਣਾ, ਜਾਣਾ
ਜਾਣਾ ਅਸਾਂ ਪਰਦੇਸੀ ਜਾਣਾ।
ਮਾਏ ਮਾਏ ਮੇਰੇ ਦਿਲ ਨੂੰ ਹੌਲ ਜਿਹਾ ਆਏ, ਮਾਏ ਮਾਏ
ਮੇਰੇ ਦਿਲ ਨੂੰ ਹੌਲ ਜਿਹਾ ਆਏ।
ਕੰਧਾਂ ਉੱਤੋਂ ਢਹਿ ਜਾਣੀਆਂ, ਕੰਧਾਂ ਉੱਤੋਂ ਢਹਿ ਜਾਣੀਆਂ, ਮੇਰੇ ਘੁੱਗੀਆਂ ਕਬੂਤਰ ਪਾਏ। ਮਾਏ ਮਾਏ ਮੇਰੇ ਦਿਲ ਨੂੰ ਹੌਲ ਜਿਹਾ ਆਏ। ਜਾਣਾ ਜਾਣਾ ਅਸਾਂ ਤੁਰ ਪਰਦੇਸੀ ਜਾਣਾ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ।